ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਅੱਜ ਇੱਕ ਵੀਡੀਓ ਦੇਖਣ ਦੇ ਵਿੱਚ ਆਈ ਹੈ, ਜਿਸ ਵੀਡੀਓ ਦੇ ਜ਼ਰੀਏ ਸਮਾਜ ਨੂੰ ਅਤੇ ਸੰਤਾਂ ਮਹਾਂਪੁਰਸ਼ਾਂ ਨੂੰ ਜਿਹੜਾ ਆਪਸ ਵਿੱਚ ਪਾੜਨ ਦੀ ਗੱਲ ਜਿਹੜੀ ਹੈ ਉਹ ਸਾਹਮਣੇ ਲਿਆਂਦੀ ਗਈ ਹੈ। ਸਾਰਾ ਸੰਤ ਸਮਾਜ ਜਿਹੜਾ ਇਕੱਠਾ ਹੈ। ਜੋ ਵੀਡੀਓ ਵਿੱਚ ਬੋਲਿਆ ਗਿਆ ਹੈ ਕਿ ਸੰਤ ਮਹਾਂਪੁਰਸ਼ਾਂ ਨੇ ਸਾਡਾ ਨਾਂ ਲੈ ਕੇ ਕਿ ਸੰਤਾਂ ਨੇ ਜਿਹੜੀ ਸਹਿਮਤੀ ਦੇ ਦਿੱਤੀ ਗਈ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ 27 ਤਰੀਕ ਨੂੰ ਨਿਸ਼ਾਨ ਸਾਹਿਬ ਚੜ੍ਹਾਇਆ ਗਿਆ ਸੀ, ਉਹ ਸਾਰੇ ਸੰਤ ਸਮਾਜ ਦੀ ਸਹਿਮਤੀ ਦੇ ਨਾਲ ਚੜ੍ਹਾਇਆ ਗਿਆ ਸੀ। ਪੂਰੇ ਭਾਰਤ ਦੇ ਸੰਤ ਮਹਾਂਪੁਰਸ਼ ਆਏ ਸੀ ਅਤੇ ਅੱਗੇ ਵੀ ਗਾਂਹ ਵੀ ਜੋ ਫੈਸਲੇ ਲਏ ਜਾਣੇ ਆ, ਉਹ ਪੂਰੇ ਸੰਤ ਸਮਾਜ ਵੱਲੋਂ ਸਹਿਮਤੀ ਆਪਸੀ ਰਾਏ ਕਰਕੇ ਹੀ ਲਏ ਜਾਣੇ ਆ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹਨਾਂ ਵੀਡੀਓ ਤੇ ਤੁਸੀਂ ਵਿਚਾਰ ਨਹੀਂ ਕਰਨਾ। ਜੋ ਵੀ ਫੈਸਲੇ ਲੈਣੇ ਆ, ਸੰਤਾਂ ਮਹਾਂਪੁਰਸ਼ਾਂ ਨੇ ਰਲ ਕੇ ਲੈਣੇ ਨੇ। ਸੰਤ ਸੇਵਕ ਨਾਥ ਜੀ ਕਿਤੇ ਵੱਖਰੇ ਨਹੀਂ ਹੈਗੇ, ਉਹ ਸੰਤ ਸਾਡੇ ਨਾਲ ਹੀ ਹੈ। ਗੁਰੂ ਗਿਆਨਨਾਥ ਮਹਾਰਾਜ ਜੀ ਦਾ ਪਰਿਵਾਰ ਹੈ, ਸੰਤ ਮਲਕੀਤ ਨਾਥ ਜੀ, ਅਸੀਂ ਸਾਰੇ ਇਕੱਠੇ ਆ ਤੇ ਜੋ ਵੀ ਫੈਸਲੇ ਲੈਣੇ ਅਸੀਂ ਇਕੱਠਿਆਂ ਹੋ ਕੇ ਲੈਣੇ ਆ। ਤੇ ਇਸ ਲਈ ਸਮੂਹ ਸਾਧ ਸੰਗਤ ਜੀ ਨੂੰ ਬੇਨਤੀ ਹੈ, ਕਿਸੇ ਦੇ ਮਗਰ ਨਹੀਂ ਲੱਗਣਾ, ਗੁੰਮਰਾਹ ਨਹੀਂ ਹੋਣਾ। ਜੋ 30 ਤਰੀਕ ਨੂੰ ਸਮਾਗਮ ਰੱਖਿਆ ਗਿਆ ਹੈ, ਉਸ ਵਿੱਚ ਵੱਧ ਚੜ੍ਹ ਕੇ ਪਰਿਵਾਰਾਂ ਸਮੇਤ ਪਹੁੰਚੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ।